ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਨ ਲੱਗੇ ਆ ਨਵੇਂ ਦਿਨ ਦੀ ਸ਼ੁਰੂਆਤ ਤੇ ਅੱਜ ਮੈਂ ਰੈਡੀ ਹੋ ਗਿਆ ਨਹਾ ਨੂਹ ਕੇ। ਇੱਥੇ ਸਾਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਰਾਤ ਨੀਂਦ ਵੀ ਵਧੀਆ ਆਈ। ਤੇ ਨਵੇਂ ਦਿਨ ਅੱਜ ਆਪਾਂ ਜਿਹੜੇ kaza ਦੇ ਕੋਲੇ ਕੋਲੇ ਤਿੰਨ ਪਿੰਡ ਨੇ, komic ਹੋ ਗਿਆ, langha ਹੋ ਗਿਆ, ਇੱਕ ਹੋਰ ਪਿੰਡ ਹੈ, ਪਹਿਲਾਂ ਤਾਂ ਉਹ ਤਿੰਨੇ ਕਰਕੇ ਆਵਾਂਗੇ। ਉਸ ਤੋਂ ਬਾਅਦ ਆਪਾਂ ਬ੍ਰਿਜ ਦੇ ਕੋਲੇ ਇੱਕ ਪੰਜਮ ਬ੍ਰਿਜ ਦੇ ਕੋਲੇ ਇੱਕ ਪਿੰਡ ਹੈ, ਉੱਥੇ ਆਪਾਂ ਰੂਮ ਲਏ ਨੇ। ਉਹ ਕੀ ਮਿਨਿਸਟਰੀ ਜਾਵਾਂਗੇ ਤੇ ਪੰਜਮ ਬ੍ਰਿਜ ਦੇਖਾਂਗੇ ਤੇ ਉਦੋਂ ਬਾਅਦ ਫਿਰ ਉੱਥੇ ਰੂਮ 'ਚ ਰੁਕਾਂਗੇ। ਅੱਜ ਦਾ ਇਹ ਸਾਰਾ ਇਹ ਸਫ਼ਰ ਰਹਿਣ ਵਾਲਾ ਹੈ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਚਾਹ ਬਣ ਰਹੀ ਹੈ ਸਾਡੀ। ਆਈ ਭਰ ਲਾ।
ਹਾਂ, ਭਰ ਲਓ, ਭਰ ਲਓ।
ਵਾਹ ਵਾਹ ਜੀ।
ਆ ਲਓ ਬਾਈ।
ਮਸਾਲਾ ਜਿਹਾ ਵਾਹਵਾ ਨਿਕਲਦਾ ਯਾਰ ਇਹ ਚੋਂ।
ਬਾਵਾ ਬਾਵਾ ਮਸਾਲਾ।
ਮਿੱਠਾ ਵੀ ਹੁੰਦਾ ਹੈ?
ਮਿੱਠਾ ਵੀ ਹੁੰਦਾ ਜੀ।
ਇਹ ਤਾਂ ਨਹੀਂ ਰਾਮਦੇਵ ਦੀ ਚਾਹ ਤਾਂ ਨਹੀਂ ਰਾਮਦੇਵ ਦੀ।
ਮੰਗੀ ਹੋਈ ਚਾਹ।
ਉਸ ਤੋਂ 8 ਕਿਲੋਮੀਟਰ ਹਟ ਕੇ ਹੈ।
12।
12 ਜਾਣਾ, 12 ਆਉਣਾ।
ਉਹ ਵੀ ਉਹੀ ਹੈ।
ਸਹੀ ਹੈ ਯਾਰ ਗੱਲਬਾਤ।
ਹੁਣ ਤਾਂ ਓਪਨ ਹੋਇਆ ਉਹ ਰਸਤਾ ਹੈ।
ਸੀ ਜਿਹੜੀ ਜੀ ਇਹ ਬਹੁਤ ਘੈਂਟ ਲੱਗੀ ਵੀ ਗਰਮ ਪਾਣੀ ਕਰੋ ਵਿੱਚ ਬਸ ਉਹ ਸਾਰਾ ਪਾਊਡਰ ਜਿਹਾ ਪਾਓ ਤੇ ਚਾਹ ਬਣ ਜਾਂਦੀ ਹੈ ਬਹੁਤ ਸੋਹਣੀ। ਤੇ ਜਿਹੜੀ ਆਪਾਂ ਕੱਲ ਸਵੇਰੇ ਗੋਲੀ ਲਈ ਸੀ ਡਾਇਮੌਕਸ ਦੀ, ਸਿਰ ਦੁਖਦੇ ਦੀ, ਮੈਨੂੰ ਉਹਨੇ ਇੰਨਾ ਕੁ ਕੰਮ ਕਰਿਆ ਵੀ ਤੁਸੀਂ ਐਂ ਲਾ ਲਓ ਵੀ 100% ਹੀ ਕੰਮ ਕਰਿਆ। 15 ਕੁ ਮਿੰਟਾਂ ਬਾਅਦ ਹੀ ਮੇਰਾ ਸਿਰ ਹਟ ਗਿਆ। ਅੱਜ ਵੀ ਮੇਰਾ ਕੋਈ ਸਿਰ ਨਹੀਂ ਦੁਖ ਰਿਹਾ ਤੇ ਪਰ ਅੱਜ ਵੀ ਮੈਂ ਉਹ ਗੋਲੀ ਲੈ ਲਈ। ਅੱਗੇ ਤੋਂ ਕਿਸੇ ਨੇ ਆਉਣਾ ਹੈ ਜਿਹਨੂੰ ਹਾਈਟ ਸਿਕਨੈਸ ਦੀ ਪ੍ਰੋਬਲਮ ਹੈ ਤਾਂ ਉਹ ਡਾਇਮੌਕਸ ਜ਼ਰੂਰ ਲੈ ਕੇ ਆਇਓ ਤੇ ਇੱਕ ਦੋ ਦਿਨ ਪਹਿਲਾਂ ਸਟਾਰਟ ਕਰ ਲਿਓ।
ਕਹਿੰਦਾ ਵੀਡੀਓ ਨਹੀਂ ਬਣਾਉਣੀ। ਦੇਖੋ, ਮੈਂ ਰਾਮ ਨੂੰ ਥੋੜਾ ਕਲੋਜ਼ ਨਾ ਰਾਮ, ਵੀ ਮੈਂ ਤੇਰਾ ਵੱਡਾ ਭਰਾ ਹੀ ਹਾਂ, ਤੂੰ ਐ ਨਾ ਕਰ, ਠੀਕ ਹੈ? ਤੂੰ ਐਂ ਸੋਚ ਤੂੰ ਘਰੇ ਹੈ। ਬਹੁਤ ਹੀ 10-15 ਮਿੰਟ ਫਿਰ ਰਾਮ ਆ ਕੇ ਚੱਲ ਪੜੂੰਗੀ। ਹਾਂ।
ਡਾਕਟਰ ਸਾਹਿਬ ਦੀ ਇਹ ਗੱਲ ਬਹੁਤ ਵਧੀਆ ਲੱਗਦੀ ਹੈ ਬਾਈ, ਡਾਕਟਰ ਸਾਹਿਬ ਦੀ ਇਹ ਗੱਲ ਬਹੁਤ ਵਧੀਆ ਲੱਗਦੀ ਹੈ ਵੀ ਰੋਜ਼ ਉਹ ਪਾਠ ਕਰਦੇ ਆ। ਮੈਂ ਇਸ ਚੀਜ਼ ਤੋਂ ਬਹੁਤ ਇੰਪ੍ਰੈਸ ਹੋਇਆ ਤੇ ਮੈਂ ਵੀ ਮੈਨੂੰ ਲੱਗਦਾ ਵੀ ਮੈਂ ਜਾ ਕੇ ਸ਼ਾਇਦ ਸਟਾਰਟ ਕਰ ਲਾਂ। ਚੜ ਗਈ ਧੁੱਪ ਹਨਾ। ਉਹਦਾ ਕੀ ਨਾਮ ਹੈ ਵੀਰੇ? ਹੋਮ ਸਟੇ ਹੈ?
Home of mountains.
ਅੱਛਾ।
ਤੇ ਹੋਮ ਸਟੇ ਹੈ ਵੀਰੇ ਇਹ। ਤੇ ਇਹਦਾ ਨੰਬਰ ਹੈਗਾ ਗਾ 8219763934। ਬੰਦਾ ਬੜਾ ਉਹ ਆ ਵੀਰੇ, ਸੁਭਾਅ ਬਹੁਤ ਵਧੀਆ ਬੰਦੇ ਦਾ, ਐਡਜਸਟਮੈਂਟ ਕਰਦਾ ਫੁੱਲ।
ਫੁੱਲ ਐਡਜਸਟਮੈਂਟ ਕਰੀ ਆ ਬਾਈ ਨੇ ਆਪਣੇ ਨਾਲ। ਕਮਰਾ ਇੱਕ ਫੁੱਲ ਦੇ ਵਿੱਚ ਕਮਰਾ ਨਹੀਂ ਮਿਲਦਾ ਜੀ ਬਾਈ ਨੇ ਤਾਂ।
ਨਹੀਂ ਖੈਰ, ਕਾਫੀ ਸਾਫ ਸੁਥਰੇ ਰੂਮ ਨੇ ਵੀ ਬੰਦਾ ਹੋਮ ਸਟੇ ਲੈ ਸਕਦਾ ਹੈ।
ਬਹੁਤ ਸੋਹਣੇ ਸੋਹਣੇ ਤੇ ਐਨ ਸਾਫ ਸੁਥਰੇ ਰੂਮ ਨੇ ਵੀਰੇ, ਵਧੀਆ ਨੇਗੇ, ਕੋਈ ਐ ਨਹੀਂਗਾ ਕੋਈ ਦਿੱਕਤ।
ਹਾਂ, ਬਸ ਇੱਕ ਹੀ ਮੈਂ ਪੁਆਇੰਟ ਆ ਵੀ ਜਿਹੜੇ ਕਿਤੇ ਵੀ ਹੁੰਦੇ ਨੇ, ਬਾਥਰੂਮ ਕਾਮਨ ਹੁੰਦਾ ਬਸ।
ਇਹਨਾਂ ਦਾ ਬਾਥਰੂਮ ਇੱਕ ਹੁੰਦਾ ਹੈ। ਹਾਂ, ਬਾਥਰੂਮ ਕਾਮਨ, ਪਰ ਬਾਥਰੂਮ ਸਾਫ ਸੁਥਰੇ ਬਹੁਤ ਨੇ, ਬਹੁਤ ਸਾਫ ਸੁਥਰਾ।
ਸਾਫ ਸੁਥਰੇ ਬਹੁਤ ਨੇ। ਅੱਜ ਅਸੀਂ ਪਹਿਲਾਂ ਜਾ ਰਹੇ ਹਾਂ langha। ਇਹ ਜਿਹੜੇ ਵਿਲੇਜ ਨੇ ਨਾ,
In 500 meters, make a U-turn.
ਇਹ ਵਿਲੇਜ ਨੇ ਜਿਹੜੇ kaza ਦੇ ਨੇੜੇ ਨੇੜੇ ਨੇ ਤੇ ਕਈ ਦੇਖਣ ਵਾਲੀਆਂ ਜਗ੍ਹਾਵਾਂ ਨੇ ਇੱਥੇ। ਆਹ ਰੋਡ ਬਹੁਤ ਖਤਰਨਾਕ ਹੈ, ਥੱਲੇ ਉਤਰਨਾ ਪੈਂਦਾ। ਪਰ ਇਹ ਜਿਹੜਾ ਹੋਟਲ ਹੈ ਨਾ, ਜਿਹੜਾ ਨੰਬਰ ਦਿੱਤਾ, ਇਹ ਬੰਦਾ ਬਹੁਤ ਨਾਈਸ ਹੈ ਤੇ ਹੋਮ ਸਟੇ ਹੈ ਇਹ ਤੇ ਬਹੁਤ ਹੀ ਸਾਫ ਸੁਥਰੇ ਯਾਨੀ ਕਿ ਰੂਮ ਨੇ।
In 200 meters, turn right.
ਜੇ ਕਿਸੇ ਨੇ ਆਉਣਾ ਤਾਂ ਬੰਦਾ ਟਰਾਈ ਕਰ ਸਕਦਾ। ਮੈਂ ਬੋਰਡ ਦੀ ਫੋਟੋ ਪਾਤੀ ਤਾਂ ਉਹ ਬੋਰਡ ਦੀ ਫੋਟੋ ਤੋਂ ਨੰਬਰ ਚੱਕ ਕੇ ਕਾਲ ਕਰਕੇ ਪਹਿਲਾਂ ਐਡਵਾਂਸ ਬੁਕਿੰਗ ਹੀ ਕਰਾ ਲਿਓ। ਰੋਡ ਬਹੁਤ ਸੋਹਣਾ ਹੈ langha ਨੂੰ ਜਾਂਦਾ ਜਿਹੜਾ। ਬਸ ਇਹੀ ਚੀਜ਼ਾਂ ਨੇ ਦੇਖਣ ਵਾਲੀਆਂ, ਬਿਊਟੀ ਦੇਖਣ ਵਾਲੀ ਹੈ ਤੇ ਹੋਰ ਕੀ ਹੈ। ਹਲਕੀਆਂ ਫੁਲਕੀਆਂ ਫੋਟੋਆਂ ਖਿੱਚਣ ਤੋਂ ਬਾਅਦ ਦੁਬਾਰੇ ਚੱਲ ਪਏ। ਤੇ ਇਹ langha ਪਿੰਡ ਆ ਗਿਆ ਜੀ, langha. ਉਹਦੇ ਬੋਰਡ ਲੱਗਿਆ ਸੀਗਾ langha ਦਾ, ਪਰ ਅੱਗੇ ਚੱਲ ਕੇ ਦੇਖਦੇ ਹਾਂ ਵੀ ਉਹ ਰੋਡ ਕੋਲੇ ਜਾਂਦੀ ਉਹਨਾਂ ਦੇ ਪਿੰਡ ਤੋਂ।
ਉਹ ਪਿੰਡ ਵਾਲੀ ਸੜਕ ਆ।
ਇਹ ਹੈ ਜੀ ਵਿਲੇਜ langha।
ਤਾਂ ਸਾਰਾ ਆਪਾਂ ਨੂੰ ਆਫਰ ਉਹ ਮਿਲ ਜਾਂਦਾ।
ਹੁਣ ਰਾਮ ਫੋਟੋ ਖਿਚਾਊਗਾ। ਇਹਨੂੰ ਅਸਲ 'ਚ ਨਾ ਗਲਤ ਹੋ ਗਿਆ ਕੰਮ, ਇਹਨੂੰ ਸਵੇਰੇ ਦੇਤੀ ਗੋਲੀ। ਗੋਲੀਆਂ ਦੇਣੀ ਤਾਂ ਇੱਕ ਸੀ, ਗੋਲੀਆਂ ਇਕੱਠੀਆਂ ਦੇ ਦਿੱਤੀਆਂ ਤਿੰਨ, ਇਹਦੇ ਚੱਕਰ ਵਾਦੇ ਖੜੇ ਨੇ। ਹੁਣ ਇਹ ਸਾਨੂੰ ਮਾੜਾ ਜਿਹਾ ਪਰੇਸ਼ਾਨ ਕਰ ਰਿਹਾ।
ਉੱਥੋਂ ਵੜਿਆ ਸੀ ਅੰਦਰ, ਉਹ ਬੋਰਡ ਜਿਹਾ ਨਹੀਂ ਲੱਗਿਆ ਪਿਆ ਸਾਹਮਣੇ। ਹਾਂਜੀ, 2 ਕਿਲੋਮੀਟਰ ਅੱਗੇ ਫਿਰ ਮੇਨ ਤਾਂ
ਵਾਲ ਨਹੀਂ ਸੈੱਟ ਹੁੰਦੇ ਯਾਰ, ਹੋਰ ਸਭ ਕੁਝ ਹੋ ਜਾਂਦਾ। ਮੈਂ ਤਾਂ ਹੋਰ ਚੱਕਰ ਹੋ ਗਿਆ, ਮੈਂ ਤਾਂ ਉਦੋਂ ਚੱਲ ਪਿਆ ਕੋਟ ਦੀ ਅੱਜ ਪਲਾਉਣੀ ਭੁੱਲ ਗਿਆ ਮੈਂ, ਕੋਕੜਾਂ ਹੋ ਗਈਆਂ ਉੱਥੋਂ ਆਉਂਦੇ ਆਉਂਦੇ ਦੀਆਂ।
ਕਨੈਕਟੀਵਿਟੀ ਹੋਰ ਦੀ।
ਕੋਈ langha ਸ਼ਹਿਰ ਪਿੰਡ ਦੇ ਵਿੱਚ ਪਹੁੰਚ ਗਏ। ਕੋਈ ਪਰ person ਇੱਥੇ ਐਂਟਰੀ ਹੈ।
Head east, then slight right.
Ram, ਤੇਰੀ ਅੱਖਾਂ ਜਿਹੀਆਂ ਨਹੀਂ ਚੱਲਦੀਆਂ ਅੱਜ।
ਆਇਆ ਵੀ ਨੇੜਿਓਂ ਪਿੰਡ ਪਿੰਡਾਂ ਵਰਗੇ ਲੱਗਦਾ, ਪਰ ਦੂਰੋਂ ਬਹੁਤ ਸੋਹਣਾ ਵਿਊ ਲੱਗਦਾ ਹੁੰਦਾ ਨਾ।
ਬਾਈ ਹੈ ਬਸ ਇਕੱਲਾ ਹੀ ਸ਼ੇਰ ਆ, 1.25 ਲੱਖ ਦੇ
ਵਾਹ, ਗੱਲਬਾਤ ਆ ਬਾਈ ਵੀ ਤੇਰੀ ਤਾਂ ਫਿਰ ਪੂਰੀ, ਇਹੋ ਜੀ ਗੱਲ ਨਹੀਂ ਯਾਰ।
ਕਿਹੜੀ ਜਗ੍ਹਾ ਤੋਂ? ਬਠਿੰਡੇ ਤੋਂ ਯਾਰ।
ਉਹ ਬਠਿੰਡੇ ਤੋਂ ਹੀ ਅਸੀਂ ਆ ਯਾਰ, ਕਮਾਲ ਆ ਯਾਰ।
ਬਾਈ ਉਰੇ ਆਓ, ਫੜੋ ਯਾਰ, ਫੜੋ ਬੰਦਾ ਆਪਣਾ ਨਵਾਂ ਬੰਦਾ।
ਬਠਿੰਡਾ ਨਈ ਬਸਤੀ ਵੀ ਪੁਰਾਣਾ ਮਹੱਲਾ।
ਆ ਸਾਰੇ ਬਠਿੰਡੇ ਵਾਲੇ ਬਾਈ, ਮੈਂ
ਕਿੰਨੇ ਨੰਬਰ ਗਲੀ?
ਅਸੀਂ ਮੈਂ ਮਾਨਸਾ ਤੋਂ ਆ ਬਾਈ।
0 ਨੰਬਰ ਗਲੀ।
ਕੀ ਬਾਤ ਹੈ।
ਅੱਛਾ ਅੱਛਾ, ਬਹੁਤ ਵਧੀਆ ਭਾਈ।
ਮੈਂ ਰਾਮਪੁਰਾ ਫੂਲ ਤੋਂ ਆ ਬਾਈ, ਤੇ ਆ ਜਿੰਨੇ ਤਿੰਨ ਚਾਰ ਬੰਦੇ ਰਾਮਪੁਰਾ ਫੂਲ ਦੇ।
ਅੱਛਾ।
ਕਹਿੰਦੇ ਦੁੱਧ ਦਾ ਸਾਲਿਆ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ। ਆਰਾਮ ਨੇ ਲੱਤਾਂ ਹੀ ਡਾਲੀਆਂ, ਕਹਿੰਦਾ ਮੈਂ ਤਾਂ ਖਾ ਕੇ ਜਾਊਂ, ਕੁਛ ਹੋ ਜੇ।
ਕੱਲ ਵਾਲੀ ਹੋਈ ਕਰਕੇ।
ਹਾਂ, ਕੱਲ ਵਾਲੀ ਹੋਈ ਕਰਕੇ ਰਾਮ ਕਹਿੰਦਾ ਮੈਂ ਤਾਂ ਖਾ ਕੇ ਜਾਊਂ, ਕੁਛ ਹੋ ਜੇ ਭਾਵੇਂ।
ਕਹਿੰਦਾ ਤੁਸੀਂ ਚੱਲੋ, ਮੈਂ
ਕਹਿੰਦਾ ਤੂੰ ਦੁਨੀਆ ਇੱਧਰ ਤੋਂ ਇੱਧਰ ਹੋ ਜੇ, ਮੈਂ ਤਾਂ ਖਾ ਕੇ ਹੀ ਜਾਣਾ।
ਦੇ ਵਿੱਚ ਕੀ ਹੈ, ਆਪਾਂ ਹੁਣ ਜਿਹੜਾ ਆਪਾਂ ਪਲਾਨ ਕਰ ਲਿਆ ਕਿ ਆਪਾਂ ਸਵੇਰ 8 ਵਜੇ ਨਿਕਲ ਗਏ ਜੀ।
ਵੈਸੇ ਹੁਣ ਬਰਫ਼ ਬਰਫ਼ ਨਹੀਂ
ਇਨ ਕੇਸ ਕੁੰਜਮ ਪਾਸ ਦੇ ਵਿੱਚ ਕੀ ਹੈ, 6-6 ਘੰਟੇ ਦਾ ਹਾਲਟ ਹੋ ਜਾਂਦਾ, ਕੀ ਹੁੰਦਾ, ਬਰਫ਼ ਦੁਬਾਰੇ ਸੜਕ ਤੇ ਡਿੱਗ ਪੈਂਦੀ ਹੈ, ਉਹਨੂੰ ਸਾਫ਼ ਕਰਨ ਤੇ ਟਾਈਮ ਲੱਗ ਜਾਂਦਾ ਨਾ ਜੀ।
ਸੜਕ ਤੇ ਆ ਜਾਂਦੀ ਆ, ਅਵਲਾਂਚ ਆ ਜਾਂਦਾ।
ਉਹ ਤਾਂ ਫਿਰ ਆਪਾਂ ਨੂੰ ਸੜਕ ਤੇ ਹੀ ਖੜਨਾ ਪਊਗਾ ਜੀ ਉੱਥੇ।
ਠੀਕ ਹੈ ਜੀ।
ਉਹ ਚੀਜ਼ਾਂ ਦਾ ਆਪਾਂ ਕੰਸੀਡਰ ਨਹੀਂ ਕਰ ਰਹੇ ਨਾ, ਆਪਾਂ ਤਾਂ ਪੋਜ਼ਿਟਿਵ ਸਿਨੈਰੀਓ ਲੈ ਰਹੇ ਹਾਂ, ਇਹ ਵੀ ਹੈ ਨਾ।
ਹਾਂ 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 ਹਾਂ। ਇਹ ਜਿਹੜਾ ਰੈਸਟੋਰੈਂਟ ਹੈ langha ਵਿਲੇਜ 'ਚ ਹੈ ਤੇ ਇਹਨਾਂ ਕੋਲੇ ਹੋਮ ਸਟੇ ਵਗੈਰਾ ਵੀ, ਰੂਮ ਵਗੈਰਾ ਵੀ ਹੈਗੇ ਨੇ, ਤਾਂ ਜੇ ਕਿਸੇ ਨੇ ਇੱਥੇ ਆ ਕੇ ਰਹਿਣਾ ਤਾਂ ਰਹਿ ਸਕਦਾ, ਕਿਉਂਕਿ ਇਹ kaza ਤੋਂ ਥੋੜਾ ਜਿਹਾ ਦੂਰ ਹੀ ਹੈ। ਕਿੰਨਾ ਕੁ ਦੂਰ ਹੈ?
15 ਕਿਲੋਮੀਟਰ।
15 ਕੁ ਕਿਲੋਮੀਟਰ ਹੀ ਹੈ। ਰੋਡ ਬਹੁਤ ਸੋਹਣੀ ਹੈ ਤੇ ਵਿਊ ਵੀ ਬਹੁਤ ਸੋਹਣੇ ਨੇ। ਜੇ ਨਹੀਂ ਕਈ ਕਈ ਵਾਰੀ kaza ਰੂਮ ਮਿਲਦਾ ਤਾਂ ਇੱਥੇ ਆ ਕੇ ਸਟੇ ਕਰ ਸਕਦੇ ਹੋ ਤੁਸੀਂ। 1 ਕਿਲੋਮੀਟਰ ਦਾ ਹੋਰ ਸਫ਼ਰ ਕਰਕੇ ਅਸੀਂ ਪਹੁੰਚ ਗਏ ਜੀ komic ਵਿਲੇਜ। ਹਾਂ, komic ਵਿਲੇਜ। ਦੇਖੀ
ਉਹ ਥੱਲੇ ਥੱਲੇ ਉਹ ਆ, ਬਚ ਕੇ ਮਾੜਾ ਜਿਹਾ।
ਹਾਂ ਹਾਂ, ਉੱਪਰ ਨਹੀਂ ਜਾ ਸਕਦੇ ਆਪਾਂ, ਹੈ ਜਾਣਾ ਨਹੀਂ।
ਚੱਲਦੇ ਆ ਬੜਾ ਉਧਰ ਹੋਈ।
ਹੋ ਰਹੀ ਹੈ ਪੂਜਾ। ਇਹ ਕਹਿੰਦੇ 12 ਵਜੇ ਤੋਂ ਬਾਅਦ ਅੰਦਰ ਜਾ ਸਕਦੇ ਹੋ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਹੁਣ। ਇਹ ਕਿੰਨਾ ਹੈ?
45 10।
45 10, 4510 ਮੀਟਰ,
4510। ਹਾਂ, ਬਸ 15,000 ਦੇ ਨੇੜੇ ਤੇੜੇ ਲਾ ਲਓ।
15,000 ਦੇ ਨੇੜੇ ਤੇੜੇ। ਸਹੀ।
3.28 ਨਾਲ ਮਲਟੀਪਲਾਈ ਕਰ ਲਿਓ।
ਇਹ ਹੈ ਜੀ ਰੈਸਟੋਰੈਂਟ ਇੱਥੇ। ਆ ਹਾਈਟ ਲਿਖੀ ਹੈ ਜੀ 4587।
15,000 ਦੀ ਫੁੱਟ ਆ।
ਸਹੀ ਹੈ।
ਹੋ ਗਿਆ।
ਬਾਬਾ ਕਹਿੰਦਾ 12 ਵਜੇ ਬਾਅਦ ਖੁੱਲ੍ਹਾ। ਪੂਜਾ ਚੱਲੀ। ਕੱਲ ਤਾਂ 11 ਵਜੇ।
ਬਹੁਤ ਜਾਣੇ ਆਪਾਂ ਤਾਂ। ਇਹ ਮਿਊਜ਼ੀਅਮ ਹੈ ਜੀ komic ਗੋਂਪਾ। ਚਲੋ ਜੀ। ਵਾਹ ਜੀ ਵਾਹ। ਹਿੱਕਮ ਪਿੰਡ ਤੋਂ ਆਉਣ ਤੋਂ ਪਹਿਲਾਂ ਇੱਕ ਪੁਆਇੰਟ ਆਉਂਦਾ ਹੈ, ਜਿੱਥੇ ਇੱਕ ਸੈਲਫੀ ਪੁਆਇੰਟ ਵੀ ਬਣਿਆ ਹੋਇਆ ਹੈ ਤੇ ਇੱਥੇ ਜਿਹੜਾ ਤੁਸੀਂ ਪੋਸਟ ਕਾਰਡ ਲੈ ਸਕਦੇ ਹੋ। ਤੇ ਤੁਸੀਂ ਇੱਥੋਂ ਪੋਸਟ ਕਾਰਡ ਲੈ ਕੇ ਹਿੱਕਮ ਪਿੰਡ ਜਾ ਕੇ ਉੱਥੇ ਪੋਸਟ ਆਫਿਸ 'ਚ ਆਪਦਾ ਜਿਹੜਾ ਪੋਸਟ ਕਾਰਡ ਆ ਪੋਸਟ ਕਰ ਦਿਓ, ਕਿਉਂਕਿ ਉੱਥੇ ਜਿਹੜਾ ਪੋਸਟ ਕਾਰਡ ਲੈਣ ਵਾਲੀ ਉਹ 'ਚ ਕਾਫੀ ਭੀੜ ਲੱਗੀ ਹੁੰਦੀ, ਉੱਥੇ ਕਾਫੀ ਟਾਈਮ ਲੱਗ ਜਾਂਦਾ। ਤਾਂ ਪਹਿਲਾਂ ਜਿਹੜਾ ਇਹ ਪੁਆਇੰਟ ਆਇਆ, ਇੱਥੋਂ ਹੀ ਆਪਦਾ ਪੋਸਟ ਕਾਰਡ ਲੈ ਕੇ ਇੱਥੇ ਬਹਿ ਕੇ ਲਿਖ ਕੇ ਤੇ ਉੱਥੇ ਜਾ ਕੇ ਪੋਸਟ ਕਰ ਦਿਓ। 40 ਕੁ ਰੁਪਏ ਲੈਂਦੇ ਇੱਕ ਕਾਰਡ ਦੇ। ਲਓ ਜੀ ਬੰਦੇ ਪੋਸਟ ਕਾਰਡ ਤੇ ਪੋਸਟ ਕਾਰਡ ਚੜ੍ਹਾ ਰੱਖਿਆ ਬੰਦਿਆਂ ਨੇ। ਅਸੀਂ ਤਾਂ ਆਪਦਾ ਕੰਮ ਨਿਬੇੜ ਲਿਆ। ਬਾਈ ਜੀ ਹਜੇ ਗੱਲਬਾਤ ਐਡਰੈਸ ਅਡਰੂਸ ਮੰਗਾਈ ਜਾਂਦੇ ਨੇ। ਲਿਖ ਦੋ ਬਾਈ, ਚੱਕ ਦੋ ਫੱਟੇ। ਹੁਣ ਅਸੀਂ ਵਧ ਰਹੇ ਹਾਂ ਜੀ ਹਿੱਕਮ ਵੱਲ, ਜਿਹੜਾ ਵਰਲਡ ਦਾ ਹਾਈਐਸਟ ਪੋਸਟ ਆਫਿਸ ਹੈ, ਜਿੱਥੇ ਹਿੱਕਮ ਚ ਹੈ ਉਹ। ਇਹ ਹੈ ਜੀ ਵਰਲਡ ਦਾ ਹਾਈਐਸਟ ਪੋਸਟ ਆਫਿਸ। ਤੇ ਆਪਣੀ ਜਿਹੜੀ ਚਿੱਠੀ ਹੈ ਆਪਾਂ ਪੋਸਟ ਕਰ ਦਈਏ ਮੁੰਡਿਆ। ਹੈਂ?
ਪਾ ਦੋ, ਘਰੇ ਪਹੁੰਚ ਜੂਗੀ।
ਪਾ ਤੂੰ ਪਾਤੀ?
ਹੋਰ।
ਚਲੋ ਪਾਉਣੇ ਆ। ਕਿੱਥੇ ਜੇ ਹੈ?
ਆ ਇੱਥੇ ਪਾ ਦੋ।
ਕਿੱਥੇ? ਅੰਦਰ? ਚਲੋ। ਭੀੜ ਹੀ ਬਹੁਤ ਹੈ। ਟਾਈਮ ਹੋ ਗਿਆ 3 ਦਾ ਜੀ। ਹੁਣ ਅਸੀਂ ਹੋਟਲ ਤੋਂ ਸਮਾਨ ਚੱਕਣ ਆਏ ਆ। ਸਾਡਾ ਜਿਹੜਾ ਟਾਰਗੇਟ ਸੀਗਾ ਉਹ ਤਾਂ ਹੈਗਾ ਸੀ 12 ਵਜੇ ਦਾ, ਤੇ ਸਾਡੇ ਨਾਲ ਦੇ ਕੋ ਰਾਈਡਰ ਦਾ ਜਿਹੜਾ ਬ੍ਰੇਕ ਦੀ ਪ੍ਰੋਬਲਮ ਆ ਗਈ, ਇਸ ਕਰਕੇ ਉਹ ਰਿਪੇਅਰ ਕਰਾਈ ਜਾਂਦੇ ਨੇ। ਤੁਸੀਂ ਦੇਖੋ, ਮੇਰਾ ਦਮ ਹਜੇ ਵੀ ਚੜ੍ਹੀ ਜਾਂਦਾ ਹੈ।
ਤੇ ਉਹਨੇ ਬ੍ਰੇਕਾਂ ਦੀ ਪ੍ਰੋਬਲਮ ਆ ਗਈ ਤੇ ਸਟੈਂਡਰਡ ਦੀ, ਤੇ ਉਹ ਰਿਪੇਅਰ ਕਰਾਈ ਜਾਂਦੇ ਨੇ ਬਸ। ਤੇ ਹੁਣ ਅਸੀਂ 3 ਵੱਜ ਗਏ, ਅੱਧੇ ਘੰਟੇ ਤੱਕ ਆਸ ਹੈ ਵੀ ਅਸੀਂ ਚੱਲ ਪਾਂਗੇ। ਦੇਖੋ ਆ ਜਿਹੜਾ ਮਹਾਰਾਸ਼ਟਰ ਵਾਲੇ ਬਾਈ ਜੀ ਹੈ, ਇਹਨਾਂ ਨੇ ਦੇਖੋ ਕਰੂਜ਼ ਲੌਕ ਲਾਇਆ ਹੋਇਆ ਹੈ, ਰੇਸ ਦੇਤੀ, ਲਾਤਾ
इधर ही बांधना नीचे कर वैसे खोल छोड़ देना, वो खोल के।
ਲੌਕ ਲੱਗ ਗਿਆ। ਕਮਾਲ ਹੈ ਯਾਰ, ਵਧੀਆ ਇਹਦਾ ਜੁਗਾੜ ਵਧੀਆ। ਦੇਖੋ
अच्छा इसको,
ਇਹ 100 ਤੇ ਕਰਕੇ ਕਰੂਜ਼ ਲਾਉਣਾ ਲਾਤਾ,
अच्छा ये लगा लो एक मिनट।
ਬੰਦ ਹੋ ਗਿਆ। ਵਾਹ ਯਾਰ, ਕਮਾਲ ਦੀ ਚੀਜ਼ ਹੈ। ਫਾਈਨਲੀ ਜੀ ਅਸੀਂ ਪਹੁੰਚ ਗਏ ਕੀ ਮਨਿਸਟਰੀ। ਇਹ ਜਿਹੜੀ ਕੀ ਮਨਿਸਟਰੀ ਹੈ, ਇਹ ਮੰਨ ਲਓ ਵੀ kaza ਤੋਂ ਸਿਰਫ 10 ਕਿਲੋਮੀਟਰ ਦੂਰ ਹੈਗੀ ਤੇ ਕਾਫੀ ਫੇਮਸ ਜਗ੍ਹਾ ਹੈ ਇਹ ਇੱਧਰ, ਜਾਣੀ ਕਿ spiti ਵੈਲੀ ਦੀ। ਦਿਖਾਉਣਾ ਤੁਹਾਨੂੰ। ਇਹ ਤਾਂ ਸਾਰੇ ਇੱਕੋ ਜਿਹੇ ਮੋਟਰਸਾਈਕਲ ਵਾਲੇ ਰੈਂਟ ਤੇ ਲੈ ਕੇ ਆਏ ਨੇ ਲੱਗਦਾ। ਇਹ ਕੀ ਸਿਸਟਮ ਕਰਦੇ ਆ? ਇਹ ਕੋਈ ਇਹਨਾਂ ਦਾ ਭਗਤੀ ਕਰਨ ਦਾ ਤਰੀਕਾ ਹੋਊਗਾ।
7 ਕਿਲੋਮੀਟਰ ਹੈ ਵੀਰੇ ਕਿੱਬਰ ਇੱਥੋਂ।
ਅੱਛਾ,
ਹਾਂ, ਕਿੱਬਰ 7 ਕਿਲੋਮੀਟਰ ਹੈ ਜੀ। ਫਿਰ ਉਸ ਤੋਂ ਬਾਅਦ ਚਿਮਚਿਮ ਬ੍ਰਿਜ 2 3,
ਇਹ ਆਪਾਂ kaza ਤੋਂ 10 ਕਿਲੋਮੀਟਰ ਆਏ ਹਾਂ ਨਾ।
ਹਾਂ 10-12 ਕਿਲੋਮੀਟਰ ਹੈ ਵੀਰੇ।
ਸਹੀ ਹੈ।
ਲੈ ਤਾਂ ਨਹੀਂ ਆਣਗੇ ਆਪਣਾ ਸਮਾਨ ਸਭ ਨਹੀਂ ਲੈ ਕੇ ਜਾਂਦੇ ਜੀ।
ਚਲੋ ਜੀ,
ਗੋਡਿਆਂ ਲਈ ਮੈਂ ਤਾਂ ਗੋਡਿਆਂ ਲਈ ਤਾਂ ਲਈ ਜਾਵਾਂ।
ਚਲੋ ਜੀ, ਇਹ ਤੁਹਾਨੂੰ ਦਿਖਾਉਣੇ ਆ ਕੀ ਮਨਿਸਟਰੀ। ਇਹ ਹੈ ਜੀ ਕੀ ਮਨਿਸਟਰੀ ਦੀ ਐਂਟਰੀ।
ਇਹ ਕੀ ਮਿਸਟਰੀ ਹਿਸਟਰੀ ਕੀ ਹੈ?
ਇਹ ਨਹੀਂ ਆਪਾਂ ਨੂੰ ਪਤਾ ਜੀ।
ਉੱਥੇ ਸਾਲੇ ਮਰ ਰਹੇ ਨੇ ਉਰੇ। ਫਿਰ ਤਾਂ 10 12।
ਕਿਵੇਂ, ਕੀ ਹੋ ਗਿਆ ਜੀ?
ਪੰਗੇ ਹੀ ਲੜਿਆ ਮੈਂ ਤਾਂ।
ਕਿਵੇਂ?
ਉਹ ਮੈਂ ਪੌੜੀਆਂ ਉਤਰ ਗਿਆ ਥੱਲੇ।
ਅੱਛਾ।
ਪਾਣੀ ਚੜਨ ਲੱਗੇ ਦਿੱਕਤ ਹੁੰਦੀ ਹੈ।
ਓਹੋ।
चलो फोटो खींच बस तुम्हारा उसके लिए।
ਇਹ ਸਾਰੇ ਇੱਥੇ ਬੈਠ ਕੇ ਪ੍ਰਾਰਥਨਾ ਕਰਦੇ ਨੇ। ਆਹ ਸਾਰੀਆਂ ਬੁੱਕਸ ਪਈਆਂ ਨੇ ਸ਼ੀਸ਼ੇ 'ਚ ਇਹਨਾਂ ਦੀਆਂ।
इधर, फिर इधर, फिर इधर, फिर वैसे। ठीक है।
हो, तुम्ही पण का? ओके, काल भेटलेलो का?
बच्चा आएगा तभी ना। वहीं बैठा हुआ है।
ये फोटो अच्छा है ना?
ਦੋ ਤਿੰਨ ਵਾਰੀ ਤਾਂ ਮੈਂ ਸਿਰ ਹੀ ਭਨਾ ਲਿਆ ਕੱਲ ਦਾ। ਹੈਂ? ਕਿਵੇਂ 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 ਟੇਕਣਾ?
ਐਂ ਟੇਕਣਾ।
ਸਹੀ ਹੈ ਯਾਰ।
ਠੀਕ ਹੈ ਨਾ?
ਓਕੇ। ਅੱਛਾ।
ਇਹ ਹੈ ਜੀ ਕਿੱਬਰ ਵਿਲੇਜ। ਇਹ ਮੈਨੂੰ ਲੱਗਦਾ 5-7 ਕਿਲੋਮੀਟਰ ਹੀ ਦੂਰ ਹੈ ਕੀ ਮੋਨੈਸਟਰੀ ਤੋਂ, ਤੇ ਬਹੁਤ ਸੋਹਣਾ ਵਿਲੇਜ ਹੈ। ਬਸ ਇਹੀ ਹੈ ਜੀ, ਜਾਂ ਅੱਗੇ ਜਾ ਸਕਦੇ ਹਾਂ ਆਪਾਂ, ਅੱਗੇ ਲੰਘ ਜਾਂਗੇ। ਦੇਖ ਆਓ, ਅੱਗੇ ਲੰਘ ਚੱਲਦੇ ਹਾਂ। ਫੋਟੋ ਲਓ। बस यही रोड है बस एक। ओके। आगे कुछ नहीं, खेत ही है आगे।
हाँ।
आगे खेत है।
कहाँ के?
यहाँ खेत ही है आगे, बस बंदा यहीं ते है।
यहाँ से यहाँ घर के पीछे से जाना पड़ेगा ना।
हाँ।
रास्ता तो तंग है।
तंग है।
हाँ, गिरेगा।
ਅੱਛਾ, ਤਾਰ ਤਾਂ ਪਾਈ ਨਹੀਂ ਤੁਸੀਂ, ਚੱਲੂ ਕਾਹਦੇ ਨਾਲ ਇਹ? ਤਾਰ ਤਾਂ ਪਾਉਣੀ ਸੀ ਇਹਦੀ। ਖੜ੍ਹ ਜਾ ਇੱਕ ਮਿੰਟ, ਹੁਣ ਮੈਂ ਕਨੈਕਟ ਕਰਦਾ। ਇੱਕ ਮਿੰਟ ਖੜੋ। ਹੈਲੋ, ਹਾਂਜੀ, ਕਿਵੇਂ ਹੋ? ਠੀਕ ਹੋ? ਹਾਂ। ਇੱਕ ਤਾਂ ਰੇਤਾ ਬਹੁਤ ਭੈੜਾ ਇੱਥੇ, 5 ਮਿੰਟਾਂ 'ਚ ਹੀ ਗਰਦੋ ਗੋਰ ਕਰ ਦਿੰਦਾ ਬੰਦੇ ਨੂੰ। ਕੋਈ ਗੱਲ ਨਹੀਂ, ਅੱਗੇ ਦੇਖਦੇ ਹਾਂ। ਪਿੰਡ ਮੇਂ ਚਲਤੇ ਹੈਂ। ਇਹ ਛੱਤਾਂ ਜੀਆਂ ਨਾ, ਉਹ ਬੂਈਆਂ ਸੜਵਾੜ ਜੇ ਪਾ ਪਾ ਕੇ ਐਡੀਆਂ ਮੋਟੀਆਂ ਕਰ ਲੈਂਦੇ ਨੇ, ਬਾਹਲੀਆਂ ਜ਼ਿਆਦਾ, ਪਤਾ ਨਹੀਂ ਕੀ ਸਿਸਟਮ ਹੈ ਇਹਨਾਂ ਦਾ। ਲੈ ਵੀ ਪਿੰਡ 'ਚ ਦਿੱਤੇ ਗੇੜੇ। ਮੈਨੂੰ ਲੱਗਦਾ ਇੱਧਰ ਦੀ ਰਸਤਾ ਹੀ ਜਾਂਦਾ ਅੱਗੇ ਜਾਣ ਵਾਸਤੇ। ਚੀਚਮ ਬ੍ਰਿਜ ਜਾਣਾ ਪਹਿਲਾਂ, ਤੇ ਉਸ ਤੋਂ ਚੀਚਮ ਬ੍ਰਿਜ ਤੋਂ ਬਾਅਦ ਆਪਾਂ ਜਾਣਾ ਹੈ ਚੀਚਮ ਵਿਲੇਜ। ਚੀਚਮ ਵਿਲੇਜ 'ਚ ਆਪਣਾ ਰੂਮ ਬੁੱਕ ਹੈਗਾ, ਆਪਾਂ ਉੱਥੇ ਰਹਿਣਾ ਹੈਗਾ।
ਇਹ ਹੈ ਜੀ ਚੀਚਮ ਬ੍ਰਿਜ। ਇਹ ਵਰਲਡ ਦਾ ਹਾਈਐਸਟ ਬ੍ਰਿਜ ਹੈ ਜਿਹੜਾ ਇੰਨੀ ਹਾਈਟ ਤੇ ਬਣਿਆ ਹੋਇਆ ਹੈ। ਆਪਾਂ ਉਹ ਅੱਗੇ ਜਾ ਕੇ ਪਤਾ ਕਰਦੇ ਹਾਂ ਵੀ ਇਹਦੀ ਹਾਈਟ ਕਿੰਨੀ ਹਾਈਟ ਤੇ ਬਣਿਆ ਹੋਇਆ। ਦੁਨੀਆ 'ਚ ਕੋਈ ਪੁਲ ਇੰਨੀ ਹਾਈਟ ਤੇ ਨਹੀਂ ਬਣਿਆ ਹੋਇਆ। ਕਿੰਨਾ?
ਹਾਂਜੀ, 4020 ਮੀਟਰ ਐਲੀਵੇਸ਼ਨ।
4020 ਮੀਟਰ ਐਲੀਵੇਸ਼ਨ।
ਖਾਈਬਰ ਦਾ ਮੈਨੂੰ ਲੱਗਦਾ ਆਪਣਾ 4500 ਦੇ ਨੇੜੇ ਤੇੜੇ ਹੋਣਾ ਯਾਰ ਇੱਥੇ ਤਾਂ।
ਠੀਕ ਹੈ,
ਹਾਂ, ਬਹੁਤ ਹਾਈਟ ਸੀ ਇਹਦੀ ਵੀ।
ਵੈਸੇ ਵੀ ਬਹੁਤ ਰੂਮ ਹੈ ਯਾਰ। ਫਾਈਨਲੀ ਜੀ ਅਸੀਂ ਪਹੁੰਚ ਗਏ ਚੀਚਮ ਵਿਲੇਜ ਪਹੁੰਚ ਗਏ ਅਸੀਂ। ਬਹੁਤ ਸੋਹਣਾ ਪਿੰਡ ਹੈ ਤੇ ਇੱਥੇ ਅਸੀਂ ਰੂਮ ਹੈ ਜਿਹੜੇ ਬੁੱਕ ਕਰਾਏ ਹੋਏ ਸੀ ਤੇ ਇੱਥੇ ਅਸੀਂ ਸਟੇ ਕਰਾਂਗੇ ਅੱਜ ਰਾਤ ਨੂੰ। ਠੰਡ ਹੋ ਗਈ ਇੱਕੋਦਮ ਬਾਹਲੀ ਜ਼ਿਆਦੇ ਤੇ ਹੱਥ ਲੱਗ ਗਏ ਠਰਨ ਜਮਾਂ ਬਿਲਕੁਲ। ਹਵਾ ਕਾਫੀ ਤੇਜ਼ ਚੱਲ ਰਹੀ ਹੈ, ਉਹ ਸਾਹਮਣੇ ਝੰਡੇ ਹਿਲਦੇ ਤੋਂ ਦੇਖ ਸਕਦੇ ਹੋ ਤੁਸੀਂ। ਤੇ ਠੰਡੀ ਵੀ ਬਾਹਲੀ ਹੈ। ਚਲੋ ਅੱਜ ਦਾ ਸਫ਼ਰ ਸੀ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਨਿਬੜ ਗਿਆ। ਜਿਵੇਂ ਸਾਡੇ ਨਾਲ ਦੇ ਬਾਈਕਰ ਦਾ ਉਹ ਬ੍ਰੇਕ ਉਹਦੇ ਖਰਾਬ ਫੇਲ ਹੋ ਗਏ ਸੀਗੇ, ਖਰਾਬ ਹੋ ਗਏ ਸੀ, ਉਹ ਵੀ ਰਿਪੇਅਰ ਹੋ ਗਏ ਉੱਥੋਂ, ਤਾਂ ਵੀ ਅਸੀਂ ਟਾਈਮ ਸਿਰ ਸਾਡਾ ਨਿਬੜ ਗਿਆ। ਕਿਉਂਕਿ ਅੱਜ ਜਿਹੜਾ ਰਾਈਡਿੰਗ ਸੀ ਉਹ ਡਿਸਟੈਂਸ ਵਾਲਾ ਜ਼ਿਆਦਾ ਨਹੀਂ ਸੀਗਾ, ਬਸ ਦੇਖਣ ਵਾਲੀਆਂ ਚੀਜ਼ਾਂ ਸੀਗੀਆਂ, ਉਰਾਂ ਉਰਾਂ ਪਰਾਂ ਉਹ ਦੇਖ ਲਈਆਂ। ਓਹ ਹੋ ਹੋ, ਠੰਡ ਵਾਲੀ ਓਏ ਹਾਏ ਓ ਮੇਰੇ ਰੱਬਾ। ਇਹਨੂੰ ਕਹਿੰਦੇ ਆ ਜਿਹੜੀ ਹੱਡ 'ਚ ਮਾਰ ਦੇਣ ਵਾਲੀ ਠੰਡ ਹੁੰਦੀ ਹੈ ਨਾ। ਓਹੋ ਓਹੋ ਓਹੋ, ਸਾਹਿਬ ਸਾਹਿਬ ਕੀ ਕਰੀਏ। ਚਲੋ ਜੀ ਚਲੋ, ਲਓ ਜੀ ਪਹੁੰਚ ਗਏ ਆਪਣੇ ਹੋਮ ਸਟੇ ਤੇ। ਖੇਤ ਬਹੁਤ ਸੋਹਣੇ ਆ, ਖੇਤ ਬਹੁਤ ਸੋਹਣੇ ਆ, ਤਕੜਾ। ਫਿਰ ਝੰਡੇ ਕਿਵੇਂ ਉੱਡਦੇ ਆ ਹਵਾ ਨਾਲ।
ਅਸੀਂ ਪਹੁੰਚ ਗਏ ਜੀ ਆਪਦੇ ਹੋਮ ਸਟੇ ਦੇ ਰੂਮ 'ਚ। ਪਰ ਉਹਦਾ ਗੋਡਿਆਂ ਵਾਲੇ ਲਾ ਲਈਏ, ਇਹਨਾਂ ਨੇ ਲੈ ਲਏ। ਓਹ, ਠੰਡ ਬਹੁਤ ਜ਼ਿਆਦਾ ਹੈ। ਆਹ ਹੀਟਰ ਵੀ ਰੂਮ 'ਚ ਕਹਿੰਦਾ ਪਿਆ ਹੈ, ਲਾ ਲਿਓ। ਮੈਂ ਕਿਹਾ ਦੇਖਦੇ ਆ ਭਾਈ ਕੀ ਬਣਦਾ। ਆਹ ਦੇਖੋ, ਰੂਮ ਚੈੱਕ ਕਰੋ, ਬਹੁਤ ਹੀ ਵਧੀਆ ਰੂਮ ਹੈ ਇਸ ਮੁੰਡੇ ਦਾ। ਨਾ ਵੀ ਜੁਗਾੜ ਇਹਨਾਂ ਹੁੰਦਾ, ਲੱਕੜ ਕੋਲਾ ਪਾ ਕੇ ਇਹਦੇ 'ਚ ਉੱਤੇ ਰੋਟੀ ਬਣਾ ਲੈਂਦੇ ਨੇ, ਨਾਲੇ ਰੂਮ ਨਿੱਘਾ ਹੋਈ ਜਾਂਦਾ। ਜਿਹੜਾ ਤੈਨੂੰ ਆਪਾਂ ਉੱਥੇ ਦਿਖਾਇਆ ਸੀ ਜੁਗਾੜ, ਹੁਣ ਮੈਨੂੰ ਐ ਨਹੀਂ ਪਤਾ ਕੀ ਕਹਿੰਦੇ ਨੇ। ਸਹੀ ਹੈ ਜੀ। ਆਹ ਥੱਲੇ ਬਹਿ ਕੇ ਕੁਛ ਖਾਣ ਪੀਣ ਨੂੰ ਇੱਧਰ ਵੀ ਸੈਟਅਪ ਹੈ। ਪੰਜ ਜਣੇ ਰਹੇ ਆ ਰੂਮ 'ਚ ਅਸੀਂ। ਬੂਟ ਲਾ ਕੇ ਆਏ ਡਾਕਟਰ ਸਾਹਿਬ, ਡਾਕਟਰ ਸਾਹਿਬ ਬੂਟ ਲਾ ਕੇ ਆਏ ਵਿਚਾਰੇ ਦੇ, ਉਹ ਖਰਾਬ ਹੋ ਜਾਊਗਾ ਗਲੀਚਾ। ਗੱਲਬਾਤ ਆ, ਹੀਟਰ ਹੀ ਬੜਾ ਮਸਤ ਹੈ ਯਾਰ।
ਉਹ ਐ ਕਰੋ, ਆਪਦੇ ਨਾ ਸਮਾਨ ਆਪਦੇ ਆਪਾਂ ਰੋਟੀ ਇੱਥੇ ਖਾਣੀ ਹੋਊਗੀ ਨਾ ਮੈਂ
ਉਹ ਗਰਮ ਹੋਣ ਵਾਲਾ ਕੰਮ ਡਾਕਟਰ ਸਾਹਿਬ ਤੁਸੀਂ ਲੈਣਾ ਚੰਗਾ, ਚੰਗੀ ਤਰ੍ਹਾਂ ਦਿਖਾ ਦਿਓ।
ਮੈਂ ਦਿਖਾਵਾਂ, ਚੰਗੀ ਤਰ੍ਹਾਂ ਦਿਖਾਵਾਂ ਸਾਰਾ।
ਉਹ ਯਾਰ ਛੋਟਾ ਜਿਹਾ ਪਿੰਡ ਹੈ, ਦੇਖੋ ਕਿੱਡਾ ਸੈਟਅਪ ਤਕੜਾ ਲਾਇਆ ਬੰਦੇ ਨੇ ਨਾ।
ਬਾਬੇ, ਆਪਾਂ ਨੂੰ ਮੈਨੂੰ ਉਮੀਦ ਨਹੀਂ ਹੈਗੀ ਦੀ।
ਪਿੰਡ ਦੇ ਹਿਸਾਬ ਨਾਲ ਤਾਂ 5 ਸਟਾਰ ਹੀ ਹੋ ਗਿਆ।
ਮੈਂ ਕਹਣਾ ਮੈਂ ਇਹਦਾ ਉੱਪਰ ਆ।
ਆਹ ਦੇਖੋ ਵਾਸ਼ਰੂਮ ਕਿੰਨੇ ਵਧੀਆ ਹੈ।
ਮੈਂ ਤੈਨੂੰ ਸਹੀ ਦੱਸਾਂ ਬਈ, ਇੰਨੀ ਉਮੀਦ ਨਹੀਂ ਹੈਗੀ ਸੀ ਵੀ ਇਹ ਜਿਹਾ ਕਮਰਾ ਮਿਲੂਗਾ।
ਤੇ ਜਿਹੜਾ ਅੱਜ ਦਾ ਬਲੌਗ ਹੈ ਜੀ, ਇਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ, ਕਿਉਂਕਿ ਬਹੁਤ ਥੱਕ ਗਏ ਤੇ ਠੰਡ ਵੀ ਲੱਗੀ ਜਾਂਦੀ ਹੈ, ਤੇ ਇੱਕ ਮੇਰਾ ਅੰਗੂਠੇ 'ਚ 2-3 ਦਿਨ ਹੋ ਗਏ ਕੰਡਾ ਜਿਹਾ ਵੱਜਿਆ ਹੋਇਆ, ਕੱਢਣਾ। ਚਲੋ ਇਹ ਤਾਂ ਕੋਈ ਕੰਮ ਨਹੀਂ ਹੈਗਾ ਵੈਸੇ ਤੇ, ਕਿਉਂਕਿ ਹੁਣ ਮੇਰੇ ਕੋਲ ਟਾਈਮ ਹੈ ਥੋੜ੍ਹਾ ਜਿਹਾ, ਮੈਂ ਦੂਸਰੇ ਬਲੌਗ ਹੈ ਜਿਹੜੇ ਐਡਿਟ ਕਰ ਲੂੰਗਾ, ਤਾਂ ਨਹੀਂ ਤਾਂ ਫਿਰ ਉਹ ਪੈਂਡਿੰਗ ਪੈਂਦਾ ਪੈਂਦਾ ਕੰਮ ਉਲਝ ਜੂਗਾ, ਕਿਉਂਕਿ ਮੈਂ ਉਹਦੇ ਫੋਨ ਵੀ ਖਾਲੀ ਕਰਨਾ ਹੁੰਦਾ, ਡੇਟਾ ਬਾਹਲਾ ਇਕੱਠਾ ਹੋ ਜਾਂਦਾ। ਤਾਂ ਇਸ ਕਰਕੇ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ। ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।